ਮੋਦੀ ਨੇ ਕਿਹਾ ਰਿਕਾਰਡ ਦੇ ਉੱਤੇ ਹੈ ਕਿ ਹੁਣ ਸਾਡਾ ਮੁਲਕ ਇੰਡੀਆ ਜਿਹੜੇ ਸਿੱਖ ਆਜ਼ਾਦੀ ਮੰਗਦੇ ਐ ਉਹਨਾਂ ਦੀਆਂ ਸ਼ਿਕਾਇਤਾਂ ਨਹੀਂ ਭੇਜਦੇ ਜਿੱਥੇ ਉਹ ਚਲੇ ਜਾਣ ਅਸੀਂ ਹੁਣ ਉਹਨਾਂ ਦਾ ਹਿਸਾਬ ਕਿਤਾਬ ਖੁਦ ਕਰ ਦੇਈਦਾ ਸੋ ਮੇਰਾ ਕਹਿਣ ਦਾ ਮਤਲਬ ਹੈ ਜੇ ਐਸਤਰਾ ਪਈ ਅਫਤਾਰ ਸਿੰਘ ਖੰਡੇ ਨੂੰ ਸ਼ਹੀਦ ਕੀਤਾ ਗਿਆ ਨਿਜਰ ਤੇ ਮਲਕ ਸਾਹਿਬ ਨੂੰ ਸ਼ਬਦੂਲ ਸਿੰਘ ਨੂੰ ਚੰਨੜਾ ਦੇ ਵਿੱਚ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵਾੜ ਤੇ ਲਖਮੀਰ ਸਿੰਘ ਰੋਡੇ ਨੂੰ ਕਤਲ ਕਰਾਇਆ ਮੋਦੀ ਸਰਕਾਰ ਨੇ ਔਰ ਸਾਡੇ ਹਰਿਆਣੇ ਦੇ ਵਿੱਚ ਭਾਈ ਦੀਪ ਸਿੰਘ ਸਿੱਧੂ ਨੂੰ ਤੇ ਸਾਡੇ ਪੰਜਾਬ ਦੇ ਵਿੱਚ ਮੁਸੇਬਾ ਲੁ ਇਹ ਬੜੇ سنگੀਨ ਜੁਰਮ ਨੇ ਔਰ ਹਿੰਦ ਦੀ ਹਕੂਮਤ ਨੇ ਯਤਨ ਕੀਤੇ ਹੈ ਕਿ ਅਮਰੀਕਾ ਦੇ ਵਿੱਚ ਅਸੀਂ ਪੰਨੂ ਨੂੰ ਵੀ ਸ਼ਹੀਦ ਕਰ ਦਈਏ ਸਤਕਾਰਯੋਗ ਸਾਧ ਸੰਗਤ ਜੀ ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਸਾਰੇ ਬੱਬਾ ਟਰਾਲ ਜੀ ਦੇ ਸਤਾਨ ਦੇ ਉੱਤੇ ਹਾਜ਼ਰੀ ਭਰ ਰਹੇ ਹਾਂ ਸਰਤਾਂਜਰੀ ਦੇਣ ਨੂੰ ਸਾਡੇ ਅਫਤਾਰ ਸਿੰਘ ਖੰਡਾ ਜਿਨ੍ਹਾਂ ਨੂੰ ਬੜੀ ਸਾਜਿਸ਼ ਦੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਬਮਿੰਘਮ ਸ਼ਹਿਰ ਦੇ ਵਿੱਚ ਇੰਡੀਆ ਦੀ ਤੇ ਰੂਸ ਦੀ ਗੱਲ ਇੱਕੋ ਹੀ ਹੈ ਰੂਸ ਦੇ ਵਿੱਚ ਜਦੋਂ ਯੂਰੇਨੀਅਮ ਨੂੰ ਰਫਾਈਨ ਕੀਤਾ ਜਾਂਦਾ ਹੈ ਉਹਦੇ ਵਿੱਚੋਂ ਇੱਕ ਹੋਰ ਚੀਜ਼ ਨਿਕਲਦੀ ਹੈ ਜਿੰਨੂੰ ਪਲੈਨੀਮ ਕਹੀਦਾ ਤੇ ਪਲੈਨੀਮ ਇੱਕ ਬਹੁਤ ਜ਼ਰੀਲਾ ਜ਼ਹਿਰ ਹੈ ਜੀਦਾ ਪਤਾ ਨਹੀਂ ਲੱਗਦਾ ਤੇ ਕਿਉਂ ਕਰਕੇ ਰੋਸ ਤੇ ਇੰਡੀਆ ਦੀ ਇੱਕ ਗੱਲ ਹੈ ਖੁਫੀ ਏਜੰਸੀਆਂ ਦੀ ਸਾਨੂੰ ਹਮੇਸ਼ਾ ਸ਼ੱਕ ਰਿਹਾ ਹੈ ਕਿ ਪਲੈਨੀਮ ਦੇਖੇ ਭਾਈ ਖੰਡਾ ਸਿੰਘ ਨੂੰ ਸ਼ਹੀਦ ਕੀਤਾ ਗਿਆ ਹੈ ਸਾਨੂੰ ਬੜਾ ਅਫਸੋਸ ਹੈ ਕੱਲੀ ਉਹਨਾਂ ਦੀ ਮਾਂਤਾ ਹੈ ਕੱਲੀ ਭੈਣ ਹੈ ਪਰ ਸਾਰੀ ਕੌਮ ਉਹਨਾਂ ਨਾਲ ਖੜੀ ਹੈ ਇਹ ਖ਼ਬਸੂਰਤੀ ਹੈ ਕੌਮ ਦੀ ਔਰ ਸਾਨੂੰ ਦੁੱਖ ਹੈ ਜਿੱਥੇ ਭਾਈ ਹਰਜਿੰਦਰ ਸਿੰਘ ਨਿਜਰ ਨੂੰ ਹਰਦੀਪ ਸਿੰਘ ਨਿਜਰ ਨੂੰ ਸ਼ਹੀਦ ਕੀਤਾ ਹੈ ਉੱਥੇ ਹੀ ਕੈਨੇਡਾ ਦੇ ਵਿੱਚ ਰਿਪੂਜਮਨ ਸਿੰਘ ਮਰਖ ਨੂੰ ਤੇ ਮੋਗੇ ਦੇ ਨੌਜਵਾਨ ਸੁਖਦੂਲ ਸਿੰਘ ਨੂੰ ਕਤਲ ਕੀਤਾ ਗਿਆ ਕੈਨੇਡਾ ਦੀ ਹਕੂਮਤ ਨੇ ਇਹ ਛੋਟੀ ਗੱਲ ਨਹੀਂ ਸਮਝੀ ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ ਨੇ ਆਪਣੀ ਖਾਸ ਪਾਰਲੀਮੈਂਟ ਬੁਲਾਈ ਤੇ ਉੱਤੇ ਕਿਹਾ ਕਿ ਇੰਡੀਆ ਦੀਆਂ ਏਜੰਸੀਆਂ ਨੇ ਇਹ ਸਾਡੇ ਕੈਨੇਡੀਅਨ ਸਿੱਖ ਸ਼ਹੀਦ ਕੀਤੇ ਗਏ ਹੈ ਸੋ ਸਾਧ ਸੰਗਤ ਜੀ ਇਹ ਕਤਾਰ ਲੰਬੀ ਹੋ ਰਹੀ ਹੈ ਜਿਉਂਕਿ ਉਸਤੇ ਮੋਦੀ ਨੇ ਕਿਹਾ ਰਿਕਾਰਡ ਦੇ ਉੱਤੇ ਹੈ ਕਿ ਹੁਣ ਸਾਡਾ ਮੋਲਕ ਇੰਡੀਆ ਜਿਹੜੇ ਸਿੱਖ ਆਜ਼ਾਦੀ ਮੰਗਦੇ ਐ ਉਹਨਾਂ ਦੀਆਂ ਸ਼ਿਕਾਇਤਾਂ ਨਹੀਂ ਭੇਜਦੇ ਜਿੱਥੇ ਉਹ ਚਲੇ ਜਾਣ ਅਸੀਂ ਹੋਣ ਉਹਨਾਂ ਦਾ ਹਿਸਾਬ ਕਿਤਾਬ ਖੁਦ ਕਰਦੇ ਹਿੱਦਾ ਸੋ ਮੇਰਾ ਕਹਿਣ ਦਾ ਮਤਲਬ ਹੈ ਜੇ ਐਸਤਰਾ ਪਾਈ ਅਫਤਾਰ ਸਿੰਘ ਖੰਡੇ ਨੂੰ ਸ਼ਹੀਦ ਕੀਤਾ ਗਿਆ ਨਿੱਜਰ ਤੇ ਮਲਕ ਸਾਹਿਬ ਨੂੰ ਸ਼ਬਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵਾੜ ਤੇ ਲਖਵੀਰ ਸਿੰਘ ਰੋਡੇ ਨੂੰ ਕਤਲ ਕਰਾਇਆ ਮੋਦੀ ਸਰਕਾਰ ਨੇ ਔਰ ਸਾਡੇ ਹਰਿਆਣੇ ਦੇ ਵਿੱਚ ਭਾਈ ਦੀਪ ਸਿੰਘ ਸਿੱਧੂ ਨੂੰ ਤੇ ਸਾਡੇ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਇਹ ਬੜੇ سنگੀਨ ਜੁਰਮ ਨੇ ਔਰ ਹਿੰਦ ਦੀ ਹਕੂਮਤ ਨੇ ਯਤਨ ਕੀਤੇ ਐ ਕਿ ਅਮਰੀਕਾ ਦੇ ਵਿੱਚ ਅਸੀਂ ਪੰਨوں ਨੂੰ ਵੀ ਸ਼ਹੀਦ ਕਰ ਦਈਏ ਪਰ ਅਮਰੀਕਾ ਦੀ ਖੁਫੀਆ ਏਜੰਸੀ ਨਹੀਂ ਤੇਜ਼ ਸੀ ਉਹਨਾਂ ਨੇ ਸਾਰੀਆਂ ਚੀਜ਼ਾਂ ਰਿਕਾਰਡ ਕਰਨੀਆਂ ਜਿੱਥੋਂ ਰੋ ਦੇ ਦਫ਼ਤਰਾਂ ਦੇ ਵਿੱਚੋਂ ਐਨਐਸਏ ਡੋਇਲ ਦੇ ਦਫਤਰ ਦੇ ਵਿੱਚੋਂ ਇਹ ਸਾਰੀਆਂ ਸਾਜ਼ਸ਼ਟਾ ਹੋਈਆਂ ਹਨਗੀਆਂ ਇਹਦੇ ਵਿੱਚ ਦੋਸ਼ੀ ਨਰਿੰਦਰ ਮੋਦੀ ਨੇ ਅਮਿਤ ਸ਼ਾਏ ਜੈ ਸ਼ੰਕਰ ਐ ਅਜੀਤ ਡੋਇਲ ਐ ਸਮਿਥ ਗੋਇਲ ਸਾਬਕਾ ਰੌਦਾ ਮੁਖੀ ਤੇ ਮੌਜੂਦਾ ਰੌਦਾ ਮੁਖੀ ਉਹ ਵੀ ਸਾਰੇ ਇਹਦੇ ਵਿੱਚ ਹਾਜ਼ਰ ਨੇ ਤੁਹਾਨੂੰ ਪਤਾ ਹੈ ਕਿ ਸਾਡੀ ਕੌਮ ਦੇ ਕੋਲੇ ਹਮੇਸ਼ਾ ਰਾਜ ਗੱਦੀ ਨਹੀਂ ਰਹਿੰਦੀ ਪਰ ਜੇ ਰਾਜ ਗੱਦੀ ਨਹੀਂ ਰਹਿੰਦੀ ਸਿੱਖ ਕੌਮ ਨੂੰ ਆਪਣੇ ਵਿੱਚੋਂ ਹੀ ਕੋਈ ਨਾ ਕੋਈ ਚੀਜ਼ ਉਤਪੰਨ ਹੁੰਦੀ ਹੈ ਕਿ ਅਸੀਂ ਆਪਣੇ ਮਜ਼ਬਦਾ ਗੁਰੂ ਗ੍ਰੰਥ ਸਾਹਿਬ ਦਾ ਤੇ ਆਪਣੀ ਕੌਮ ਦਾ ਨੁਕਸਾਨ ਨਹੀਂ ਹੋਣ ਦੇਣਾ ਇੱਥੇ ਆਪਾਂ ਨੂੰ ਬਾਹਰ ਜਾਂਦੇ ਆਂ ਦੇਖਦੇ ਦਰਬਾਰ ਸਾਹਿਬ ਨੇ ਜਿੱਥੇ ਮਸੇ ਰੰਗੜ ਨੇ ਕਬਜ਼ਾ ਕੀਤਾ ਸੀ ਤੇ ਭਾਈ ਸੁਖਾ ਸਿੰਘ ਮਹਤਾਬ ਸਿੰਘ ਨੂੰ ਨਾ ਤੁਹਾਡੇ ਪੁਰਖਾਂ ਨੇ ਕਿਹਾ ਸੀ ਨਾ ਮੇਰੇ ਪੁਰਖਾਂ ਨੇ ਕਿਹਾ ਸੀ ਉਹਨਾਂ ਵਿੱਚੋਂ ਆਪ ਹੀ ਇੱਕ ਹਸ਼ ਹੋਈ ਕਿ ਮਸੇ ਰੰਗੜ ਨੂੰ ਅਸੀਂ ਦਰਬਾਰ ਸਾਹਿਬ ਦਾ ਕਬਜ਼ਾ ਛਡਾ ਕੇ ਖਤਮ ਕਰਨਾ ਇਸੇ ਤਰ੍ਹਾਂ ਭਾਈ ਸਿੱਖੋ ਤੁਹਾਨੂੰ ਸਾਰਾ ਪਤਾ ਹੈ ਬਾਕੀ ਕਹਿਣ ਦੀ ਲੋੜ ਨਹੀਂ ਹੈ ਪਰ ਜਿਹੜੇ ਇਹ ਦੋਸ਼ੀ ਹੈ ਅੱਜ ਇਟਲੀ ਦੇ ਵਿੱਚ ਪ੍ਰਾਈਮ ਮਿਨਿਸਟਰ ਕੈਨੇਡਾ ਟਰੂਡੋ ਦੇ ਨਾਲ ਮੋਦੀ ਹੱਥ ਮਿਲਾ ਰਹੇ ਹੈ ਔਰ ਮੇਰਾ ਮਤਲਬ ਹੈ ਕਿਸ ਢੰਗ ਦੇ ਨਾਲ ਟਰੂਡੋ ਸਾਹਿਬ ਨੇ ਆਪਣਾ ਹੱਥ ਅੱਗੇ ਕੀਤਾ ਜਿਸ ਸ਼ਖਸ ਦੇ ਹੱਥਾਂ ਨੂੰ ਸਿੱਖਾਂ ਦਾ ਲੋ ਲੱਗਿਆ ਹੋਇਆ ਸੋ ਇਹ ਛੋਟੀ ਗੱਲ ਨਹੀਂ ਹੈ ਸਾਡੇ ਕੋਲੇ ਕੋਈ ਫੌਜ ਨਹੀਂ ਹੈ ਸਾਡੇ ਕੋਲੇ ਕੋਈ ਖੂਫੀ ਏਜੰਸੀ ਨਹੀਂ ਹੈ ਪਰ ਗੁਰੂ ਮਹਾਰਜ ਦੀ ਕਿਰਪਾ ਹੈ ਕਿ ਸਾਡੇ ਵਿੱਚੋਂ ਹੀ ਇੱਕ ਬਾਜ਼ ਉਤਪਨ ਹੁੰਦੀ ਹੈ ਕਿ ਅਸੀਂ ਜ਼ਾਲਮ ਨੂੰ ਬਖਸ਼ਣਾ ਨਹੀਂ ਹੈ ਸੋ ਮੋਦੀ ਸਾਹਿਬ ਦੀ ਸਰਕਾਰ ਬੀਜਪੀ ਆਰਐਸਐਸ ਨੇ ਪਹਿਲਾਂ ਕਾਂਗਰਸ ਨੇ ਸਿੱਖ ਕੌਮ ਦੇ ਨਾਲ ਵਾਅਦੇ ਕੀਤੇ ਸੀਗੇ ਹੁਣ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਪਾਸ ਅਸੀਂ ਅਰਦਾਸ ਕਰਦੇ ਆਂ ਕਿ ਇਹ ਜਿਹੜੇ ਜ਼ਾਲਮਾਂ ਨੇ ਬੇਗਨਾਹ ਸਿੱਖ ਸ਼ਹੀਦ ਕੀਤੇ ਐ ਇਹਨਾਂ ਨੂੰ ਤੁਸੀਂ ਸਾਂਭ ਲੈਣਾ ਔਰ ਸਿੱਖਾਂ ਦਾ ਜਿਹੜਾ ਸਿਰ ਹੈ ਧੌਣ ਹੈ ਉੱਚੀ ਰੱਖਣੀ ਐ ਛਾਤੀ ਵੱਡੀ ਰੱਖਣੀ ਐ ਔਰ ਹਮੇਸ਼ਾ ਬਗੈਰ ਸਟ੍ਰੇਟ ਤੋਂ ਜੇ ਸਾਨੂੰ ਤੁਸੀਂ ਬਣਾਇਆ ਹੈ ਕਾ ਅਸੀਂ ਆਪਣੀ ਰਵਾਇਤ ਅਨਸਾਰ ਆਪਣੇ ਕੰਮ ਕਰਦੇ ਰਹੀਏ ਔਰ ਸਿੱਖ ਪੰਥ ਦੇ ਵਿੱਚ ਕਦੇ ਵੀ ਨਿਮੋਸ਼ੀ ਨਾ ਆਉਣ ਦੀਏ ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪਜੀ ਤੋਂ ਅਗੇ ਮੰਗਦਾ ਤੇ ਐਸਪੀ ਸੇ ਪ੍ਰਧਾਨ ਸਾਹਿਬ ਨੂੰ ਕਹਿੰਦਾ ਕਿ ਭਾਈ ਅਫਤਾਰ ਸਿੰਘ ਦਾ ਤੇ ਨਿਜਤ ਜੀ ਦਾ ਜਿਹੜੇ ਤਸਵੀਰਾਂ ਹੈਗੀਆਂ ਅਜਾਇਬ ਘਰ ਦੇ ਵਿੱਚ ਰੱਖੀਆਂ ਜਾਣ ਸੰਤ ਜਨੈਲ ਸਿੰਘ ਭਿੰਡਾਰਵਾਲੇ ਸ੍ਰੀ ਅਕਾਲ ਦੇ ਨਾਲ ਅਸੀਂ ਸਾਰੇ ਚੱਲੇ ਆਂ ਔਰ ਆਸ ਕਰਦੇ ਆਂ ਕਿ ਉਹਨਾਂ ਨੇ ਆਖਰੀ ਸ਼ਬਦ ਕਹੇ ਸੀਗੇ ਕਿ ਜਦੋਂ ਹਿੰਦ ਦੀ ਹਕੂਮਤ ਫੌਜਾਂ ਦਰਬਾਰ ਸਾਹਿਬ ਦੇ ਵਿੱਚ ਲਿਆਉਣਗੀਆਂ ਤਾਂ ਖਾਲਿਸਤਾਨ ਦਾ ਨੀ ਪੱਥਰ ਰੱਖਿਆ ਜਾਊਗਾ ਅਸੀਂ ਤਾਂ ਇਸ ચીਸ ਮੰਨਦੇ ਆਂ ਕਈ ਨਹੀਂ ਮੰਨਦੇ ਉਹਨਾਂ ਨੂੰ ਵੀ ਅਸੀਂ ਇੱਜ਼ਤ ਦਿੰਦੇ ਆਂ ਮਾਣ ਦਿੰਦੇ ਆਂ ਪਰ ਜਿੰਨਾ ਚਿਰ ਖਾਲਸਾਣ ਆਪਣਾ ਦੇਸ਼ ਨਹੀਂ ਬਣੂਗਾ ਇਹੋ ਜੇ ਬੇਵਕਤੀ ਸਾਡੀਆਂ ਸ਼ਹੀਦਾਂ ਹੁੰਦੀਆਂ ਰਹਿਣਗੀਆਂ ਔਰ ਸਿੱਖ ਚੜ੍ਹਦੀ ਕਲਾ 'ਚ ਰਹਿਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ